ਪੈਂਤੀ ਲੱਖ ਦੀ ਮੁੰਡੇ ਦੀ ਮਾਰੀ ਨੀ ਬਿੱਲੇ ਬੱਲੇ ਨੈਣਾ ਵਾਲੀਏ। ਮੁੰਡੇ ਦੀ ਮਾਂ ਅੱਖਾਂ ਨੂੰ ਥੁੱਕ ਲਾ ਲਾ ਰੋਵੇ ਵਿਚਾਰੀ ਨੀ ਬਿੱਲੇ ਬੱਲੇ ਨੈਣਾ ਵਾਲੀਏ। ਹੁਣ ਪਾ ਲਈ ਕਿਸੇ ਹੋਰ ਨਾਲ ਯਾਰੀ ਨੀ ਬਿੱਲੇ ਬੱਲੇ ਨੈਣਾ ਵਾਲੀਏ। ਉਹਦਾ ਪੈਂਤੀ ਲੱਖ ਖਤਮ ਕਰਕੇ ਤੂੰ ਨਵੀਂ ਪਾਰਟੀ ਲੱਭ ਮਾਰੀ ਨੀ ਬਿੱਲੇ ਬੱਲੇ ਨੈਣਾ ਵਾਲੀਏ। ਇਹ ਵੀਰੋ, ਬਿੱਲੇ ਨੈਣਾ ਵਾਲੀ ਨੇ ਵਿਚਾਰੇ ਗਰੀਬ ਇੱਕ ਮੁੰਡੇ ਦਾ ਉਹਨੂੰ ਚੱਕਰ 'ਚ ਪਾ ਕੇ, ਉਹਨੂੰ ਕੁਛ ਵਿਖਾ ਕੇ, ਚੀਜ਼ੀ ਖਵਾ ਕੇ ਤੇ ਪੈਂਤੀ ਲੱਖ ਰੁਪਏ ਲੁੱਟ ਲਿਆ ਉਹਦਾ, ਖਤਮ ਕਰਤਾ। ਉਹ ਵਿਚਾਰਿਆਂ ਨੇ ਰੱਖਿਆ ਸੀ ਵੀ ਮੁੰਡਾ ਬਾਹਰ ਜਾਊਗਾ ਤੇ ਘਰ ਰੋਟੀ ਪਾਣੀ ਚੱਲੂਗਾ। ਉਹਨਾਂ ਨੂੰ ਕੀ ਪਤਾ ਸੀ ਇਹਦੀ ਜ਼ਿੰਦਗੀ ਵਿੱਚ ਬਿੱਲੇ ਨੈਣਾ ਵਾਲੀ ਆ ਜਾਣੀ ਆ। ਤੇ ਪੈਂਤੀ ਲੱਖ ਕਹਿੰਦੇ ਐਸ਼ਾਂ ਲੈਂਦੀ ਸੀ ਉਦੋਂ, ਕਹਿੰਦੇ ਦੋ ਚਾਰ ਯਾਰ ਬੇਲੀ ਹੋਰ ਬਣਾਏ ਹੋਏ ਸੀ, ਉਹਨਾਂ ਦਾ ਵੀ ਰਿਚਾਰਜ ਇਹਦੇ ਕੋਲ ਹੀ ਕਰਾਉਂਦੀ ਸੀ, ਘਰ ਦਾ ਭਾੜਾ ਵੀ ਉਹ ਭਰਦਾ ਸੀ। ਪੰਜ ਸੱਤ ਦਸ ਹਜ਼ਾਰ ਤੋਂ ਥੱਲੇ ਵਾਲੀ ਡਰੈਸ ਨਹੀਂ ਪਾਉਂਦੀ ਸੀ, ਕਿਉਂਕਿ ਪੈਸੇ ਉਹਨੇ ਦੇਣੇ ਹੁੰਦੇ ਸੀ, ਪੈਂਤੀ ਲੱਖ ਖਤਮ ਵੀ ਕਰਨਾ ਹੈ ਨਾ ਵੀਰੋ। ਤੇ ਘੁੰਮਣ ਵੀ ਕਹਿੰਦੇ ਲੰਬਾ ਲੰਬਾ ਜਾਂਦੀ ਸੀ ਤੇ ਪੰਜ ਸਟਾਰ ਚਾਰ ਸਟਾਰ ਹੋਟਲਾਂ 'ਚ ਰਹਿੰਦੀ ਸੀ, ਮਾੜੇ ਹੋਟਲ 'ਚ ਨਹੀਂ ਰਹਿੰਦੀ ਸੀ। ਉਦੋਂ ਤੇ ਮੁੰਡਾ ਸਵਾਦ ਲੈਂਦਾ ਰਿਹਾ, ਪਰ ਉਹਨੂੰ ਪੈਂਤੀ ਲੱਖ ਮਹਿੰਗਾ ਪੈ ਗਿਆ। ਪੈਂਤੀ ਲੱਖ ਵਾਲੀ ਹੈ ਨਹੀਂ ਸੀ, ਠੀਕ ਆ, ਤਿੰਨ ਚਾਰ ਲੱਖ ਤੱਕ ਠੀਕ ਆ, ਤਿੰਨ ਚਾਰ ਲੱਖ ਲੁੱਟਿਆ ਹੁੰਦਾ ਤੇ ਉਸ ਕਵਾਲੀ ਦੇ ਹੈਗੀ ਸੀ, ਪਰ ਪੈਂਤੀ ਲੱਖ ਜ਼ਿਆਦਾ ਚੂਨਾ ਲੱਗ ਗਈ ਗਰੀਬ ਨੂੰ ਵਿਚਾਰੇ ਨੂੰ। ਉਹ ਕੋਮਾ ਚਲਾ ਗਿਆ, ਉਹਦਾ ਐਕਸੀਡੈਂਟ ਹੋ ਗਿਆ, ਵਾਲ ਸਾਰੇ ਉੱਡ ਗਏ ਉਹਦੇ, ਹੈਂ ਸਿਰ ਦੇ ਵਾਲ ਤੇ ਦੀਂਹਦੇ ਆ, ਉਹਦੀ ਪਿੱਛੋਂ ਵੀ ਵਿਚਾਰੇ ਦੇ ਵਾਲ ਉੱਡ ਗਏ ਹੋਣੇ ਸਾਰੇ। ਪੈਂਤੀ ਲੱਖ ਜਿਹਦਾ ਵਿਚਾਰੇ ਦਾ ਪੈਂਤੀ ਲੱਖ ਖਤਮ ਕਰਤਾ ਯਾਰ। ਪੈਂਤੀ ਲੱਖ 'ਚ ਤਿੰਨ ਪੈਟਰੋਲ ਪੰਪ ਆ ਜਾਂਦੇ ਆ, ਚਾਰ ਦਾਰੂ ਦੇ ਠੇਕੇ ਖੁੱਲ੍ਹ ਜਾਂਦੇ ਆ, ਹੈਂ ਸ਼ਹਿਰ 'ਚ ਵਧੀਆ ਦੁਕਾਨ ਲੈ ਕੇ ਬੰਦਾ ਬਿਜ਼ਨਸ ਕਰ ਸਕਦਾ। ਪਰ ਇਹ ਬਿੱਲੇ ਨੈਣਾ ਵਾਲੀ ਨੇ ਯਾਰ ਇਹੋ ਜਿਹੀ ਗੇਮ ਕੀਤੀ, ਇਹੋ ਜਿਹੀ ਗੇਮ ਕੀਤੀ, ਅੱਜ ਉਹਦੀ ਮਾਂ ਵਿਚਾਰੀ ਅੱਖਾਂ ਨੂੰ ਥੁੱਕ ਲਾ ਲਾ ਰੋਣ ਡਈ ਆ। ਬਚੋ ਇਹੋ ਜਿਹੀਆਂ ਤੋਂ ਵੀਰੋ। ਪੈਂਤੀ ਲੱਖ ਬਹੁਤ ਹੁੰਦਾ, ਪੈਂਤੀ ਲੱਖ ਨਾਲ ਬੜਾ ਬਿਜ਼ਨਸ ਸੈੱਟ ਹੋ ਜਾਂਦਾ। ਪੈਂਤੀ ਲੱਖ ਦੀ ਐਫ ਡੀ ਕਰਾਈ ਹੋਵੇ ਨਾ ਤੇ ਮਹੀਨੇ ਦਾ ਸਤਾਈ ਅਠਾਈ ਹਜ਼ਾਰ ਰੁਪਈਆ ਅਕਾਊਂਟ 'ਚ ਆਉਂਦਾ ਆ, ਹੈਂ ਇੱਕ ਸਰਕਾਰੀ ਮੁਲਾਜ਼ਮ ਜਿੰਨੀ ਤਨਖਾਹ ਆ ਪੈਂ ਆਉਂਦੀ ਐਫ ਡੀ ਕਰਾਈ ਹੋਵੇ ਤੇ ਪੈਸੇ ਫਿਰ ਤੁਹਾਡੇ। ਤੇ ਵੀਰੋ, ਇਹੋ ਜਿਹੀਆਂ ਤੋਂ ਬਚੋ, ਜਿੰਨਾ ਬਚ ਹੁੰਦਾ ਬਚੋ, ਬਸ ਮੇਰੀ ਇਹੋ ਹੀ ਬੇਨਤੀ ਆ ਤੁਹਾਨੂੰ। ਧੰਨਵਾਦ ਵੀਰੋ, ਧੰਨਵਾਦ।